ਪੰਜਾਬ ਦਾ ਜੋ ਮਾਹੌਲ ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਵੇਲੇ ਦੇਖਣ ਨੂੰ ਮਿਲਿਆ ਸੀ, ਇੱਕ ਵਾਰ ਫਿਰ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਅਜਿਹਾ ਹੀ ਮਾਹੌਲ ਬਣਦਾ ਦਿਖਾਈ ਦੇ ਰਿਹਾ ਹੈ। ਸੰਗਰੂਰ ਪਹੁੰਚੇ ਬਿਕਰਮ ਸਿੰਘ ਮਜੀਠੀਆ ਨੇ ਭਗਵੰਤ ਮਾਨ ਨੂੰ ਝੰਡਾ ਅਮਲੀ ਤੱਕ ਕਹਿ ਦਿੱਤਾ ਸੀ। ਇਸ ਦਾ ਜਵਾਬ ਦਿੰਦਿਆਂ ਭਗਵੰਤ ਮਾਨ ਨੇ ਸੰਗਰੂਰ ਦੇ ਲੋਕਾਂ ਨੂੰ ਇੱਕ ਵੱਡੀ ਚੇਤਾਵਨੀ ਦੇ ਦਿੱਤੀ ਹੈ।
ਪਹਿਲੀ ਗੱਲ ਤਾਂ ਜੀ ਸੰਗਰੂਰ ਦੇ ਲੋਕਾਂ ਨੂੰ ਮੈਂ ਬਹੁਤ ਜ਼ਿਆਦਾ ਦਿਲੋਂ ਇਹ ਚੇਤਾਵਨੀ ਦਿੰਦਾ ਕਿ ਉਹ ਸਾਵਧਾਨ ਰਹਿਣ, ਕਿਉਂਕਿ ਹੁਣ ਤੱਕ ਸੰਗਰੂਰ ਦੇ ਇਲਾਕੇ 'ਚ ਚਿੱਟਾ ਘੱਟ ਸੀ। ਜੇ ਬਿਕਰਮਜੀਤ ਮਜੀਠੀਆ ਇੰਚਾਰਜ ਬਣਾਤਾ ਸੰਗਰੂਰ ਦਾ ਲੋਕ ਸਭਾ ਦਾ ਅਕਾਲੀ ਦਲ ਵੱਲੋਂ, ਤਾਂ ਇੱਥੇ ਚਿੱਟੇ ਦੇ ਅੱਡੇ ਪੈਦਾ ਹੋਣਗੇ। ਵਪਾਰੀ ਪਹੁੰਚ ਚੁੱਕੇ ਨੇ, ਉਹਨਾਂ ਨੇ ਆਪਦੀ ਆਪਦੀਆਂ ਪਛਾਣ ਕਰ ਲਈ ਹੋਣੀ ਵੀ ਕਿੱਥੇ ਕਿੱਥੇ ਨੌਜਵਾਨ ਜਿਹੜੇ ਨੇ, ਕਿਹੜੇ ਕਿਹੜੇ ਘਰਾਂ 'ਚ ਨੌਜਵਾਨ ਜਿਹੜੇ ਨੇ ਉਹ ਆਪਣੇ ਗਾਹਕ ਬਣ ਸਕਦੇ ਨੇ। ਕਿਰਪਾ ਕਰਕੇ ਬਿਕਰਮਜੀਤ ਮਜੀਠੀਏ ਦੇ ਜਿਹੜੇ ਬੰਦੇ ਆਉਣਗੇ ਉਹਨਾਂ ਤੋਂ ਬਚਿਆ ਜਾਵੇ। ਹੁਣ ਸੰਗਰੂਰ ਜਿੱਥੇ ਜਿੱਥੇ ਵੀ ਇਹ ਪਹਿਲਾਂ ਗਏ ਨੇ, ਇਹਨਾਂ ਨੇ ਇਲੈਕਸ਼ਨਾਂ ਲੜੀਆਂ ਨੇ, ਉੱਥੇ ਉੱਥੇ ਬਿਕਰਮਜੀਤ ਮਜੀਠੀਆ ਇੰਚਾਰਜ ਬਣਿਆ ਤਾਂ ਉੱਥੇ ਚਿੱਟੇ ਦਾ ਕੰਮ ਵਧਿਆ। ਇਹ ਆਪਦੇ ਗਾਹਕ ਲੱਭਣ ਆਉਂਦੇ ਨੇ, ਆਪਦਾ ਜਿਹੜਾ ਵਪਾਰ ਵਧਾਉਣ ਆਉਂਦੇ ਨੇ।
ਬਿਕਰਮ ਸਿੰਘ ਮਜੀਠੀਆ ਨੇ ਸੰਗਰੂਰ ਪਹੁੰਚ ਕੇ ਇਹ ਵੀ ਕਿਹਾ ਸੀ ਕਿ ਭਗਵੰਤ ਮਾਨ ਵਰਗੇ ਲੀਡਰ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਇਸ ਦਾ ਜਵਾਬ ਵੀ ਭਗਵੰਤ ਮਾਨ ਨੇ ਆਪਣੇ ਅੰਦਾਜ਼ ਦੇ ਵਿੱਚ ਦੇ ਦਿੱਤਾ ਹੈ।
ਇਹਨਾਂ ਨੂੰ ਕੋਈ ਪੁੱਛਦਾ? ਉਹ ਕਿਸੇ ਹੋਰ ਨੂੰ ਜਿਹੜਾ ਸਿੱਖਿਆ ਦੇਣ ਦੀ ਬਜਾਏ ਆਪਣੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ। ਪੰਜਾਬ ਦੇ ਐਮਪੀਜ਼ ਦੇ ਵਿੱਚੋਂ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਮੁੱਦੇ ਉਠਾਉਣ ਵਾਲੇ ਬੰਦੇ ਨੂੰ ਕਹਿੰਦੇ ਨੇ ਸੀਰੀਅਸ ਨਹੀਂ ਲੈਣਾ ਚਾਹੀਦਾ। ਇਹੀ ਦੁੱਖ ਹੈ ਇਹਨਾਂ ਨੂੰ ਬਸ ਕਿ ਇਹਨੂੰ ਤਾਂ ਸਾਰਾ ਕੁਝ ਆਉਂਦਾ, ਇਹਨੂੰ ਤਾਂ ਪਾਰਲੀਮੈਂਟ 'ਚ ਬੋਲਣਾ ਵੀ ਆਉਂਦਾ, ਇਹਨੂੰ ਇਹਨੂੰ ਆਪਣੇ ਫੰਡ ਦਾ ਹਿਸਾਬ ਵੀ ਦੇਣਾ ਆਉਂਦਾ, ਇਹਨੂੰ ਅਫਸਰਾਂ ਨਾਲ ਗੱਲ ਕਰਕੇ ਲੋਕਾਂ ਦੇ ਕੰਮ ਵੀ ਕਰਾਉਣੇ ਆਉਂਦੇ ਨੇ, ਫਿਰ ਸਾਡੇ ਧੀਆਂ ਪੁੱਤ ਰਹਿ ਜਾਣਗੇ। ਆਹੀ ਦੁੱਖ ਹੈ ਇਹਨਾਂ ਨੂੰ। ਸੋ ਸੀਰੀਅਸ ਲੈਣਾ ਉਹ ਲੋਕਾਂ ਨੇ ਲੈਣਾ, ਬਿਕਰਮਜੀਤ ਮਜੀਠੀਏ ਦਾ ਕੋਈ ਨਹੀਂ ਹੁੰਦਾ ਕਿ ਉਹ ਇਹ ਦੱਸੇ ਕਿ ਕੌਣ ਸੀਰੀਅਸ ਲੈਣਾ ਕੌਣ ਨਹੀਂ ਲੈਣਾ।
ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਪਹੁੰਚ ਕੇ ਬਿਕਰਮ ਸਿੰਘ ਮਜੀਠੀਆ ਨੇ ਇੱਕ ਵੱਡਾ ਅਤੇ ਹੈਰਾਨੀਜਨਕ ਦਾਅਵਾ ਕੀਤਾ ਸੀ ਕਿ ਭਗਵੰਤ ਮਾਨ ਕਾਂਗਰਸ ਦੇ ਵਿੱਚ ਆਪਣੀ ਪਾਰਟੀ ਨੂੰ ਰਲਾਉਣ ਦੇ ਲਈ ਵੀ ਤਿਆਰ ਹੈ। ਕਾਂਗਰਸ ਪਾਰਟੀ ਨਾਲ ਗੱਠਜੋੜ ਦੇ ਲਈ ਉਹ ਆਮ ਆਦਮੀ ਪਾਰਟੀ ਨੂੰ ਵੀ ਖਤਮ ਕਰਨ ਦੇ ਲਈ ਤਿਆਰ ਹੈ। ਜਦੋਂ ਇਸ ਬਾਰੇ ਭਗਵੰਤ ਮਾਨ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਦਾ ਕੀ ਜਵਾਬ ਦਿੱਤਾ, ਤੁਸੀਂ ਆਪ ਹੀ ਸੁਣ ਲਓ।
ਅਕਾਲੀ ਦਲ ਦਾ ਕੋਈ ਵੀ ਲੀਡਰ ਉਹਦੇ ਮੂਹਰੇ ਮਾਈਕ ਕਰ ਦੋਗੇ ਧਾ ਮਾਰਦਾ ਭਗਵੰਤ ਮਾਨ ਦੇ ਨਾਂ ਤੇ, ਕਿਉਂਕਿ ਉਹਨਾਂ ਨੂੰ ਤੀਜੇ ਨੰਬਰ ਤੇ ਲਿਆਉਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੀ ਯੋਗਦਾਨ ਪਾਇਆ ਔਰ ਸਭ ਤੋਂ ਵੱਧ ਰੈਲੀਆਂ ਮੈਂ ਕੀਤੀਆਂ। ਇਸ ਕਰਕੇ ਉਹ ਕਹਿੰਦੇ ਕਿ ਭਗਵੰਤ ਮਾਨ ਨੂੰ ਹਰਾ ਲਓ, ਜੋ ਕਿ ਨਹੀਂ ਹੋ ਸਕਦਾ ਉਹਨਾਂ ਦੀ ਇਹ ਇੱਛਾ ਪੂਰੀ, ਕਿਉਂਕਿ ਉਹ ਨਫ਼ਰਤ ਦਾ ਪਾਤਰ ਬਣ ਗਏ। ਉਹਨਾਂ ਨੇ ਕਿਹਾ ਕਿ ਸ਼ਾਇਦ ਭਗਵੰਤ ਮਾਨ ਜਿਹੜਾ ਉਹ ਜਿਹੜਾ ਆਮ ਆਦਮੀ ਪਾਰਟੀ ਨੂੰ ਕਾਂਗਰਸ ਚ ਰਲਾ ਦੂਗਾ। ਸ਼ਾਇਦ ਅੰਗਰੇਜ਼ੀ ਨਹੀਂ ਆਉਂਦੀ ਉਹਨਾਂ ਨੂੰ, ਅੰਗਰੇਜ਼ੀ ਦੇ ਇੱਕ ਅਖਬਾਰ ਛਪਿਆ, ਉਹਦੇ ਵਿੱਚ ਬੀਬੀਸੀ ਤੇ ਇੱਕ ਇੰਟਰਵਿਊ ਚੱਲ ਰਹੀ ਸੀ, ਉਹਦੇ ਵਿੱਚ ਮੈਂ ਕਿਹਾ ਸੀ ਕਿ ਦੇਸ਼ ਪਹਿਲਾਂ ਸਾਡੇ ਲਈ, ਅਸੀਂ ਕੋਈ ਪਾਰਟੀ ਕੋਈ ਐਮਪੀਆਂ ਦੀ ਗਿਣਤੀ ਵਧਾਉਣ ਵਾਸਤੇ ਜਾਂ ਅਸੀਂ ਕਿਸੇ ਨੂੰ ਹਰਾਉਣ ਵਾਸਤੇ ਨਹੀਂ ਬਣਾਈ, ਅਸੀਂ ਪਾਰਟੀ ਦੇਸ਼ ਦੀ ਰਾਜਨੀਤੀ ਠੀਕ ਕਰਨ ਵਾਸਤੇ ਬਣਾਈ ਹੈ।
ਸੰਗਰੂਰ ਲੋਕ ਸਭਾ ਹਲਕੇ ਨੂੰ ਲੈ ਕੇ ਪੰਜਾਬ ਦੀ ਸਿਆਸਤ ਭਖਦੀ ਦਿਖਾਈ ਦੇ ਰਹੀ ਹੈ, ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੈ, ਉਧਰ ਦੂਜੇ ਪਾਸੇ ਉਹਨਾਂ ਨੇ ਆਪਣੇ ਪੁੱਤਰ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਚੋਣ ਲੜਨ ਤੋਂ ਵਰਜਿਆ ਹੈ। ਪਰ ਪਰਮਿੰਦਰ ਸਿੰਘ ਢੀਂਡਸਾ ਜਾਪ ਰਿਹਾ ਕਿ ਚੋਣ ਜ਼ਰੂਰ ਲੜਨਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪਿਤਾ ਦੀ ਸਲਾਹ ਇੱਕ ਪਾਸੇ ਹੈ ਅਤੇ ਪਾਰਟੀ ਪ੍ਰਧਾਨ ਦਾ ਹੁਕਮ ਦੂਜੇ ਪਾਸੇ ਹੈ ਅਤੇ ਉਹ ਪਾਰਟੀ ਦੀ ਗੱਲ ਜ਼ਰੂਰ ਮੰਨਣਗੇ। ਮੰਨਿਆ ਜਾ ਰਿਹਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਹੀ ਸੰਗਰੂਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਹੋਣਗੇ। ਪਰ ਇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਜੋ ਕਮਾਨ ਸਾਂਭੀ ਹੋਈ ਹੈ, ਉਸ ਨੂੰ ਲੈ ਕੇ ਭਗਵੰਤ ਮਾਨ ਨੇ ਸੰਗਰੂਰ ਦੇ ਲੋਕਾਂ ਨੂੰ ਇਹ ਚੇਤਾਵਨੀ ਦੇ ਦਿੱਤੀ ਹੈ। ਇੱਕ ਵਾਰ ਫਿਰ ਤੋਂ ਪੰਜਾਬ ਵਿਧਾਨ ਸਭਾ ਚੋਣਾਂ ਵਾਲਾ ਮਾਹੌਲ ਭਗਵੰਤ ਮਾਨ ਵੱਲੋਂ ਇੱਥੇ ਬਣਾਇਆ ਜਾ ਰਿਹਾ ਹੈ, ਕਿਉਂਕਿ ਚੋਣਾਂ ਵੇਲੇ ਪੰਜਾਬ ਵਿਧਾਨ ਸਭਾ ਚੋਣਾਂ ਵੇਲੇ ਭਗਵੰਤ ਮਾਨ ਵੱਲੋਂ ਚਿੱਟੇ ਦਾ ਵਪਾਰੀ ਬਿਕਰਮ ਸਿੰਘ ਮਜੀਠੀਆ ਨੂੰ ਕਿਹਾ ਜਾਂਦਾ ਸੀ ਅਤੇ ਗੱਲਾਂ ਗੱਲਾਂ ਦੇ ਵਿੱਚ ਹੁਣ ਵੀ ਭਗਵੰਤ ਮਾਨ ਅਜਿਹਾ ਹੀ ਕਹਿੰਦੇ ਦਿਖਾਈ ਦੇ ਰਹੇ ਨੇ। ਕਾਫੀ ਸੀਰੀਅਸ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਨੇ ਭਗਵੰਤ ਮਾਨ ਤੇ ਸੰਗਰੂਰ ਪਹੁੰਚ ਕੇ ਲਾਏ ਸਨ ਅਤੇ ਉਹਨਾਂ ਦਾ ਜਵਾਬ ਹੁਣ ਭਗਵੰਤ ਮਾਨ ਨੇ ਆਪਣੇ ਅੰਦਾਜ਼ ਦੇ ਵਿੱਚ ਦਿੱਤਾ ਹੈ। ਸੰਗਰੂਰ ਲੋਕ ਸਭਾ ਹਲਕਾ ਸਿਆਸਤ ਦਾ ਕੇਂਦਰ ਇਸ ਲਈ ਵੀ ਬਣ ਗਿਆ ਹੈ ਕਿਉਂਕਿ ਇੱਥੋਂ ਬਹੁਤ ਵੱਡੇ ਵੱਡੇ ਚਿਹਰੇ ਇਸ ਵੇਲੇ ਮੈਦਾਨ ਦੇ ਵਿੱਚ ਹੋਣਗੇ। ਜਿੱਥੇ ਭਗਵੰਤ ਮਾਨ ਮੈਦਾਨ ਦੇ ਵਿੱਚ ਨੇ, ਉਧਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਵੀ ਮੈਦਾਨ ਦੇ ਵਿੱਚ ਨੇ। ਪੀਡੀਏ ਯਾਨੀ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਜੱਸੀ ਜਸਰਾਜ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਗਿਆ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਰਮਿੰਦਰ ਸਿੰਘ ਢੀਂਡਸਾ ਮੈਦਾਨ ਦੇ ਵਿੱਚ ਹੋਣਗੇ, ਇਹ ਲਗਭਗ ਤੈਅ ਹੈ। ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਵੀ ਉਮੀਦਵਾਰ ਹੋਏਗਾ ਉਹ ਤਕੜਾ ਹੀ ਹੋਏਗਾ। ਰਜਿੰਦਰ ਕੌਰ ਭੱਠਲ, ਵਿਜੇਂਦਰ ਸਿੰਗਲਾ ਜਾਂ ਫਿਰ ਕੇਵਲ ਸਿੰਘ ਢਿੱਲੋਂ ਦੇ ਵਿੱਚੋਂ ਇੱਕ ਉਮੀਦਵਾਰ ਦੱਸਿਆ ਜਾਂਦਾ ਹੈ। ਇਹ ਤਿੰਨੇ ਉਮੀਦਵਾਰ ਬਹੁਤ ਤਗੜੇ ਉਮੀਦਵਾਰ ਨੇ, ਇਸ ਕਰਕੇ ਸੰਗਰੂਰ ਦਾ ਮੁਕਾਬਲਾ ਇਸ ਵਾਰ ਭਗਵੰਤ ਮਾਨ ਦੇ ਲਈ ਬਹੁਤ ਟੇਢੀ ਖੀਰ ਹੋਣ ਵਾਲਾ ਹੈ। ਪਰ ਮਜੀਠੀਆ ਦਾ ਜਵਾਬ ਭਗਵੰਤ ਮਾਨ ਨੇ ਇੱਥੇ ਪੂਰਾ ਠੋਕ ਵਜਾ ਕੇ ਦਿੱਤਾ ਹੈ ਅਤੇ ਭਗਵੰਤ ਮਾਨ ਦਾ ਆਤਮ ਵਿਸ਼ਵਾਸ ਵੀ ਇੱਥੇ ਪੂਰੀ ਤਰ੍ਹਾਂ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਦਾ ਆਤਮ ਵਿਸ਼ਵਾਸ ਉਹਨਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵੇਲੇ ਸੀ, ਕਿਉਂਕਿ ਉਸ ਤੋਂ ਬਾਅਦ ਉਹ ਕਾਫੀ ਨਿਰਾਸ਼ਾ ਦੇ ਆਲਮ ਵਿੱਚ ਚਲੇ ਗਏ ਸਨ ਅਤੇ ਉਹ ਉਹਨਾਂ ਦਾ ਅੰਦਾਜ਼ ਦੇਖਣ ਨੂੰ ਨਹੀਂ ਮਿਲਿਆ ਸੀ ਜੋ ਚੋਣਾਂ ਵੇਲੇ ਸੀ। ਪਰ ਇਹਨਾਂ ਚੋਣਾਂ ਵੇਲੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣੀ ਵਾਪਸੀ ਕੀਤੀ ਹੈ ਅਤੇ ਉਸੇ ਤਰ੍ਹਾਂ ਵਿਰੋਧੀਆਂ ਨੂੰ ਜਵਾਬ ਦੇਣੇ ਵੀ ਸ਼ੁਰੂ ਕਰ ਦਿੱਤੇ ਨੇ। ਪਰ ਇੱਥੇ ਸਵਾਲ ਤਾਂ ਇਹੀ ਉੱਠਦਾ ਹੈ ਜੋ ਕਿ ਅਸੀਂ ਤੁਹਾਡੇ ਤੇ ਛੱਡ ਦੇਣਾ ਚਾਹੁੰਦੇ ਹਾਂ ਕਿ ਇੱਕ ਵਾਰ ਫਿਰ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਦਾ ਤਸਕਰ ਕਹਿਣਾ ਭਗਵੰਤ ਮਾਨ ਦੇ ਵੱਲੋਂ ਤੁਹਾਨੂੰ ਸਹੀ ਲੱਗਦਾ ਹੈ? ਚੋਣਾਂ ਵੇਲੇ ਹੀ ਇਹ ਇਲਜ਼ਾਮ ਭਗਵੰਤ ਮਾਨ ਨੂੰ ਯਾਦ ਆਉਂਦੇ ਨੇ, ਕੀ ਤੁਸੀਂ ਇਸ ਦੇ ਨਾਲ ਸਹਿਮਤ ਹੋ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। ਐਪ ਨੂੰ ਡਾਊਨਲੋਡ ਕਰਕੇ ਇਸਤੇਮਾਲ ਕਰਕੇ ਸਾਨੂੰ ਉਸ ਦੀਆਂ ਕਮੀਆਂ ਪੇਸ਼ੀਆਂ ਜ਼ਰੂਰ ਦੱਸੋ ਤਾਂ ਜੋ ਅਸੀਂ ਉਸ ਨੂੰ ਹੋਰ ਵੀ ਬਿਹਤਰ ਬਣਾ ਸਕੀਏ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ। Facebook ਤੇ ਸਾਡਾ ਪੇਜ ਲਾਈਕ ਕਰ ਲਓ ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝ ਨਾ ਸਕੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ, ਤੁਸੀਂ ਬਣੇ ਰਹੋ The Punjab TV ਦੇ ਨਾਲ।
ਇਹ ਮੇਰਾ ਦਿਲ ਜਾਣਦਾ ਤੇ ਮੇਰਾ ਰੱਬ ਜਾਣਦਾ, ਠੀਕ ਹੈ ਨਾ? ਮੈਂ ਮੈਨੂੰ ਕਿਸੇ ਬਿਕਰਮਜੀਤ ਮਜੀਠੀਏ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਤੇ ਨੰਬਰ ਤਿੰਨ, ਬਿਕਰਮਜੀਤ ਮਜੀਠੀਆ ਅੱਜ ਕਹਿੰਦਾ ਭਗਵੰਤ ਮਾਨ ਹੋਰਾਂ ਨੂੰ ਵੋਟ ਨਹੀਂ ਪਾਉਂਦਾ ਹੁੰਦਾ ਕੋਈ। ਇਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ, ਬਿਕਰਮਜੀਤ ਮਜੀਠੀਆ ਦਾ ਜਿਹੜਾ ਜੀਜਾ ਹੈ, ਉਹ ਵੀ ਪਿਛਲੇ ਸਾਲ ਦੋ ਹਜ਼ਾਰ ਚੌਦਾਂ ਚ ਰੈਲੀਆਂ ਕਰਕੇ ਕਹਿੰਦੇ ਸੀ ਸੁਖਦੇਵ ਸਿੰਘ ਢੀਂਡਸਾ ਬਹੁਤ ਵੱਡੇ ਲੀਡਰ ਨੇ, ਆ ਹਸਾਉਣ ਵਾਲਿਆਂ ਗਾਉਣ ਵਾਲਿਆਂ ਨੂੰ ਕੋਈ ਵੋਟ ਨਹੀਂ ਪਾਉਂਦਾ ਹੁੰਦਾ। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਤੇ ਸੰਗਰੂਰ ਤੇ ਬਰਨਾਲਾ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ। ਉਹ ਤੋਂ ਬਾਅਦ ਕਦੇ ਬੋਲੇ ਹੀ ਨਹੀਂ ਇਹ। ਸੋ ਬਿਕਰਮਜੀਤ ਮਜੀਠੀਏ ਤੋਂ ਬਚਿਆ ਜਾਵੇ। ਉਹ ਚਿੱਟੇ ਦੇ ਆਪਦੇ ਸਾਥੀ ਜਿਹੜੇ ਸਮਗਲਰ ਨੇ ਉਹਨਾਂ ਨੂੰ ਨਾਲ ਲੈ ਕੇ ਆ ਰਿਹਾ। ਇੱਥੇ ਉਹ ਡੇਢ ਮਹੀਨਾ ਚਿੱਟਾ ਵੰਡਣਗੇ, ਪਹਿਲਾਂ ਸ਼ਾਇਦ ਮੁਫਤ ਦੇ ਦੇਣ, ਉਹ ਤੋਂ ਬਾਅਦ ਉਹ ਆਪਦੇ ਗਾਹਕ ਬਣਾ ਕੇ ਇੱਥੋਂ ਜਾਣਗੇ। ਉਹਨਾਂ ਲਈ ਪ੍ਰਾਪਤੀ ਇਹੀ ਹੋਊਗੀ। ਜਿੱਤ ਹਾਰ ਦਾ ਉਹਨਾਂ ਨੂੰ ਪਤਾ ਹੀ ਹੈ ਕਿ ਇਸ ਵਾਰ ਅਕਾਲੀ ਦਲ ਜਿਹੜਾ ਉਹ ਤੀਜੇ ਨੰਬਰ ਤੇ ਵੀ ਆਉਣ ਵਾਸਤੇ ਸੰਘਰਸ਼ ਕਰ ਰਿਹਾ। ਸਾਨੂੰ ਪਾਰਟੀ ਬਣਾਉਣ ਦੀ ਕੀ ਲੋੜ ਸੀ ਜੀ? I R S ਅਫਸਰ ਸੀ ਅਰਵਿੰਦ ਕੇਜਰੀਵਾਲ, ਮੈਂ ਕਲਾਕਾਰ ਸੀ, ਕੋਈ ਕੋਈ ਐਡਵੋਕੇਟ ਸੀ, ਕੋਈ ਪੱਤਰਕਾਰ ਸੀ।
ਇਹਨਾਂ ਨੇ ਇਹਨਾਂ ਨੇ ਕਹਿ ਕਹਿ ਕੇ ਬਣਵਾਈ ਆ, ਆਪ ਚੁਣ ਕਰ ਆਈਏ, ਚੁਣ ਕਰ ਆਈਏ। ਅਸੀਂ ਤਾਂ ਚੁਣ ਕੇ ਚਲੇ ਗਏ, ਇਹ ਨਹੀਂ ਚੁਣ ਕੇ ਗਏ ਉਹ ਤੋਂ ਬਾਅਦ ਦੁਬਾਰਾ। ਸੋ ਇਸ ਕਰਕੇ ਇਹ ਖੁਸ਼ਫਹਿਮੀ ਢੀਂਡਸਾ ਸਾਹਿਬ, ਪਰਮਿੰਦਰ ਢੀਂਡਸਾ ਜੀ ਆਪਣੇ ਦਿਲ ਚੋਂ ਕੱਢ ਦੇਣ, ਕਿਉਂਕਿ ਉਹਨਾਂ ਨੂੰ ਸੁਪਨੇ ਆਉਂਦੇ ਹੋਣੇ ਨਾ ਕਿ ਆਮ ਆਦਮੀ ਪਾਰਟੀ ਬੰਦ ਹੋ ਗਈ ਰਾਤ ਮੇਰੇ ਸੁਪਨੇ 'ਚ ਤੇ ਮੈਂ ਸੰਗਰੂਰ ਤੋਂ ਜਿੱਤ ਗਿਆ। ਪਹਿਲਾਂ ਬਾਪੂ ਹਰਾਏ ਸੀ, ਐਤਕੀ ਪੁੱਤ ਦੀ ਵਾਰੀ ਹੈ, ਦੋ ਹਜ਼ਾਰ ਉੱਨੀ ਦੀ ਫੁੱਲ ਤਿਆਰੀ ਹੈ।
ਬੋਲੋ। ਆਹ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਉਹਨਾਂ ਦਾ ਜਿਹੜਾ ਗਾਤਰਾ ਸਾਹਿਬ ਹੈ, ਉਹ ਥੱਲੇ ਡਿੱਗ ਰਿਹਾ ਤੇ ਉਹਨਾਂ ਗਨਮੈਨ ਚੱਕ ਕੇ ਉਹਨਾਂ ਦੇ ਰਿਹਾ।
ਸੁਖਬੀਰ ਬਾਦਲ ਅਕਾਲੀ ਦਲ ਨੂੰ ਬਾਅਦ 'ਚ ਸੰਭਾਲ ਲੈਣ, ਪਹਿਲਾਂ ਆਪਣਾ ਗਾਤਰਾ ਸਾਂਭਣਾ ਸਿੱਖ ਲੈਣ, ਠੀਕ ਹੈ ਨਾ? ਸੋ ਹੁਣ ਉਹ ਗਾਤਰਾ ਉਹਨਾਂ ਨੂੰ ਕਿਉਂਕਿ ਨਵਾਂ ਨਵਾਂ ਪਾਇਆ ਹਜੇ, ਉਹ ਫਿਰ ਹਜੇ ਉਹਨਾਂ ਨੂੰ ਭੇਤ ਨਹੀਂ ਆਇਆ। ਦੇਖੋ, ਸਭ ਤੋਂ ਵੱਡੀ ਪੰਥਕ ਪਾਰਟੀ ਕਹਾਉਣ ਦੇ ਜਿਹੜੇ ਪ੍ਰਧਾਨ ਨੇ ਜਿਹੜੇ, ਉਹ ਜਿਹੜੇ ਆਪਦਾ ਗਾਤਰਾ ਨਹੀਂ ਸੰਭਾਲਣਾ ਆਉਂਦਾ, ਉਹ ਕੌਮ ਨੂੰ ਕੀ ਸੰਭਾਲਣਗੇ? ਸੋ ਲੋਕਾਂ ਨੂੰ ਪਤਾ ਲੱਗ ਗਿਆ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਹੋਈ ਹੈ। ਹਰ ਰੋਜ਼ ਕੋਈ ਨਾ ਕੋਈ ਵੀਡੀਓ ਆ ਜਾਂਦੀ ਹੈ, ਕਦੇ ਕੁਝ ਖਾਂਦੇ ਦੀ, ਕਦੇ ਗਾਤਰਾ ਡਿੱਗਦੇ ਦੀ। ਇਹ ਜੋ ਰੱਬ ਨਾਲ ਮੱਥਾ ਲਾਇਆ, ਜੋ ਗੁਰੂ ਨਾਲ ਮੱਥਾ ਲਾਇਆ, ਇਹ ਉਹਦੇ ਵੱਲੋਂ ਨਿਕਲ ਰਹੀਆਂ ਨੇ ਇਹ ਸਾਰੀਆਂ ਜਿਹੜੀਆਂ ਕਾਰਵਾਈਆਂ। ਤੇ ਪ੍ਰਮਾਤਮਾ ਵੱਡਾ ਹੈ, ਰੱਬ ਆਪ ਹੀ ਸਜ਼ਾ ਦੇਊਗਾ ਇਹਨਾਂ ਨੂੰ। ਔਰ ਸਭ ਕੁਝ ਉਲਟਾ ਹੋਈ ਜਾਂਦਾ, ਜਦੋਂ ਦਿਨ ਮਾੜੇ ਆਏ ਹੋਣ ਫਿਰ ਟਾਵਰ ਤੇ ਚੜ੍ਹੇ ਦੀ ਵੀ ਰੇਂਜ ਘਟ ਜਾਂਦੀ ਹੈ।
ਤੁਹਾਡੀ ਦਿੱਲੀ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਰਹੀ, ਕੀ ਉਹ ਪੰਜਾਬ ਦੀ ਸੀਟਾਂ ਜਿਹੜੀਆਂ ਰਹਿੰਦੀਆਂ ਨੇ?
ਇੱਕ ਦੋ ਦਿਨਾਂ ਦੇ ਵਿੱਚ ਬਾਕੀ ਪੰਜ ਸੀਟਾਂ ਜਿਹੜੀਆਂ ਅਨਾਉਂਸ ਕਰਾਂਗੇ, ਧੜੱਲੇ ਨਾਲ ਲੜਾਂਗੇ, ਕਿਸੇ ਨਾਲ ਸਮਝੌਤਾ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ ਆਪਦੇ ਦਮ ਤੇ ਲੜੂਗੀ ਔਰ ਸੰਗਰੂਰ, ਬਠਿੰਡਾ, ਫਰੀਦਕੋਟ, ਬਾਕੀ ਜਿਹੜੇ ਸਾਰੇ ਜਿੰਨੇ ਵੀ ਕੈਂਡੀਡੇਟ ਨੇ, ਸਾਰੇ ਇਕੱਠੇ ਹੋ ਕੇ ਇੱਕ ਪੂਰਾ ਪਲਾਨ ਬਣਾ ਕੇ ਪ੍ਰਚਾਰ ਕਰਾਂਗੇ। ਅਕਾਲੀ ਦਲ ਨਫ਼ਰਤ ਦਾ ਪਾਤਰ ਹੋ ਗਿਆ, ਕਾਂਗਰਸ ਦੇ ਵਾਅਦਿਆਂ ਤੋਂ ਲੋਕ ਦੁਖੀ ਨੇ। ਲੋਕ ਕਾਂਗਰਸ ਦਾ ਦਿਮਾਗ ਠੀਕ ਕਰਨ ਵਾਸਤੇ ਅਗਲੇ ਤਿੰਨ ਸਾਲ ਕਾਂਗਰਸ ਤੋਂ ਨੂੰ ਇਹ ਦੱਸਣ ਵਾਸਤੇ ਕਿ ਅਸੀਂ ਤੁਹਾਡੇ ਨਾਲ ਕੁਝ ਵੀ ਕਰ ਸਕਦੇ ਹਾਂ, ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਰਹੇ ਨੇ।
ਹਰਿੰਦਰ ਖਾਲਸਾ ਨੇ ਬੀਜੇਪੀ ਜੁਆਇਨ ਕਰ ਲਈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੇ ਜਦੋਂ ਦਾ ਮੈਨੂੰ ਸਸਪੈਂਡ ਕੀਤਾ, ਮੈਂ ਉਦੋਂ ਦਾ ਮੇਰਾ ਝੁਕਾਅ ਸੀ ਜਿਹੜਾ ਬੀਜੇਪੀ ਵੱਲ ਹੋ ਗਿਆ।
ਪਹਿਲੇ ਝੁਕਾਈ ਜਦੋਂ ਪਹਿਲਾਂ ਹੀ ਸੀ, ਪਹਿਲਾਂ ਹੀ ਉਹ ਸਸਪੈਂਡ ਕਿਉਂ ਹੁੰਦੇ? ਉਹਨਾਂ ਨੇ ਡਿਸਪਲਿਨ ਭੰਗ ਕੀਤਾ ਤੇ ਪੰਜ ਸਾਲ ਤਾਂ ਸਿਰਫ ਉਹ ਐਮਪੀ ਦੀਆਂ ਜਿਹੜੀਆਂ ਸੁਵਿਧਾਵਾਂ ਨੇ, ਭੱਤੇ ਨੇ ਜਾਂ ਤਨਖਾਹਾਂ ਨੇ, ਪੈਨਸ਼ਨਾਂ ਨੇ, ਉਹੀ ਲੈਂਦੇ ਰਹੇ। ਸਭ ਤੋਂ ਵੱਧ ਭੱਤੇ ਉਹਨਾਂ ਨੇ ਲਏ ਨੇ ਜਿਹੜੇ ਜਾਣ ਆਉਣ ਦੇ, ਗਏ ਕਿਤੇ ਹੈ ਨਹੀਂ, ਉਹ ਇਲਾਕੇ 'ਚ ਤਾਂ ਗਏ ਨਹੀਂ ਕਦੇ। ਸੋ ਇਸ ਕਰਕੇ ਇੱਥੋਂ ਪਤਾ ਲੱਗਦਾ ਕਿ ਜਿਹੜੀਆਂ ਉਹ ਮੇਰੇ ਵਿਰੁੱਧ ਵੀ ਕੂੜ ਪ੍ਰਚਾਰ ਕਰਦੇ ਸੀ, ਫਿਰ ਬਾਅਦ 'ਚ ਪਹਿਲਾਂ ਵੀ ਮੇਰੇ ਨਾਲ ਉਸੇ ਕੁਰਸੀ ਤੇ ਬਹਿੰਦੇ ਸੀ, ਬਾਅਦ 'ਚ ਵੀ ਉਸੇ ਕੁਰਸੀ ਤੇ ਬਹਿੰਦੇ ਸੀ। ਇਹ ਵੋਟਾਂ ਵੇਲੇ ਉਹਨਾਂ ਨੂੰ ਕਿਉਂ ਮੇਰੇ ਮੂੰਹ 'ਚੋਂ ਕੋਈ ਇਸ ਤਰ੍ਹਾਂ ਦੀ ਸਮੈਲ ਆਈ? ਸੋ ਸਭ ਬੀਜੇਪੀ ਤੇ ਅਕਾਲੀ ਦਲ ਦਾ ਕਰਿਆ ਹੋਇਆ ਕੰਮ ਸੀ। ਹੁਣ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਨਾ, ਹੁਣ ਤਾਂ ਸਾਰਾ ਸੱਚ ਸਾਹਮਣੇ ਆ ਗਿਆ।
ਅੱਜ ਅੰਮ੍ਰਿਤਸਰ ਦੇ ਰੋਡ ਸ਼ੋਅ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਦੇਸ਼ ਨੂੰ ਮਤਲਬ ਕਿ ਸਿਕਿਉਰ ਆ ਦੇਸ਼ ਤਾਂ ਨਰਿੰਦਰ ਮੋਦੀ ਦੇ ਹੱਥਾਂ 'ਚ।
ਮੈਂ ਕਹਿੰਦਾ ਜੇ ਦੇਸ਼ ਨੂੰ ਸਭ ਤੋਂ ਵੱਧ ਖਤਰਾ ਉਹ ਤਾਂ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਤੋਂ ਹੈ। ਜੋ ਨਫ਼ਰਤ ਦੀ ਰਾਜਨੀਤੀ ਪਿਛਲੇ ਪੰਜ ਸਾਲ 'ਚ ਇਹਨਾਂ ਨੇ ਕੀਤੀ ਹੈ, ਦੇਸ਼ ਲਈ ਖਤਰਾ ਹੈ, ਫੈਡਰਲ ਸਟਰਕਚਰ ਲਈ ਖਤਰਾ ਹੈ। ਕਿਵੇਂ ਉਹ ਰਾਜਪਾਲਾਂ ਦੇ ਥਰੂ ਚੁਣੀਆਂ ਹੋਈਆਂ ਸਰਕਾਰਾਂ ਨੂੰ ਤੰਗ ਕਰਦੇ ਨੇ, ਕਿਵੇਂ ਸੀਬੀਆਈ ਨੂੰ ਉਹਨਾਂ ਨੇ ਤੋੜਿਆ, ਕਿਵੇਂ ਇਲੈਕਸ਼ਨ ਕਮਿਸ਼ਨ ਨੂੰ ਆਪਣੇ ਲਈ ਵਰਤਦੇ ਨੇ, ਕਿਵੇਂ ਸੁਪਰੀਮ ਕੋਰਟ ਦੇ ਜੱਜਾਂ ਨੂੰ ਕਹਿਣਾ ਪੈ ਰਿਹਾ। ਇਹ ਇਹ ਤਾਂ ਹੁਣ ਸਾਰੇ ਕਿਸੇ ਤੋਂ ਲੁਕਿਆ ਨਹੀਂ। ਨੀਤੀ ਆਯੋਗ ਦੇ ਜਿਹੜੇ ਬੰਦੇ ਨੇ, ਜਿਹੜੇ ਅਫਸਰ ਨੇ, ਉਹਨਾਂ ਨੂੰ ਕਿਵੇਂ ਉਹਨਾਂ ਦਾ ਭਗਵਾਂਕਰਨ ਕੀਤਾ। ਸਾਰੀਆਂ ਸੰਵਿਧਾਨਕ ਸੰਸਥਾਵਾਂ ਦਾ ਇਹਨਾਂ ਨੇ ਰਾਜਨੀਤੀਕਰਨ ਕਰਤਾ, ਦੇਸ਼ ਨੂੰ ਤੋੜਨ ਤੇ ਲੱਗੇ ਹੋਏ ਨੇ। ਜੇ ਮੁਲਕ ਬਚਾਉਣਾ ਹੈ ਇਸ ਵਾਰ ਬੀਜੇਪੀ ਅਕਾਲੀ ਦਲ ਗੱਠਜੋੜ ਨੂੰ ਵੋਟ ਨਾ ਪਾਇਓ, ਮੇਰੀ ਹੱਥ ਬੰਨ੍ਹ ਕੇ ਪੰਜਾਬੀਆਂ ਨੂੰ ਬੇਨਤੀ ਹੈ।
ਆਮ ਆਦਮੀ ਪਾਰਟੀ ਦਾ ਗ੍ਰਾਫ ਉੱਚਾ ਚੱਕਣ ਦੇ ਲਈ ਕੋਈ ਢਾਂਚਾ ਬਣਾਇਆ ਗਿਆ ਕੋਈ?
ਦੇਖੋ, ਢਾਂਚਾ ਬਣਿਆ ਹੋਇਆ, ਗ੍ਰਾਫ ਉੱਚਾ ਤਾਂ ਲੋਕ ਚੱਕਣਗੇ। ਹੁਣ ਲੋਕ ਵੋਟਾਂ ਪਾਉਣਗੇ, ਗ੍ਰਾਫ ਆਪੇ ਉੱਚਾ ਜਾਊ, ਸਾਡਾ ਹੌਸਲਾ ਵਧੂ, ਅਸੀਂ ਹੋਰ ਦਲੇਰੀ ਨਾਲ ਲੜਾਂਗੇ, ਸੱਚੇ ਬੰਦਿਆਂ ਦੀ ਹਿੰਮਤ ਵਧੂਗੀ। ਜੇ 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 ਲੋਕ ਜਿਹੜੇ ਨੇ ਉਹ ਪੰਜ ਸਾਲ ਦੇ ਮੇਰੇ ਰਿਪੋਰਟ ਕਾਰਡ ਤੋਂ ਖੁਸ਼ ਹੋਣਗੇ। ਪੰਜ ਸਾਲ ਦਾ ਮੇਰਾ ਜਿਹੜਾ ਪਾਰਲੀਮੈਂਟ ਦੇ ਵਿੱਚ ਪਰਫਾਰਮੈਂਸ ਹੈ ਜਾਂ ਪੈਸੇ ਜਿਹੜੇ ਇੱਕ ਇੱਕ ਰੁਪਏ ਦਾ ਹਿਸਾਬ ਦੇਣ ਦਾ ਜਾਂ ਫਿਰ ਲੋਕਾਂ ਦੇ ਕੰਮ ਕਰਾਉਣ ਦਾ ਜਿੰਨਾ ਮੇਰਾ ਅਧਿਕਾਰ ਸੀ, ਮੈਂ ਅਧਿਕਾਰ ਤੋਂ ਵੀ ਵੱਧ ਜਾ ਕੇ ਵਰਤਿਆ। ਮੈਂ ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਰੁਪਇਆ ਵਿਆਜ ਵੀ ਲੋਕਾਂ ਨੂੰ ਦੇਤਾ, ਸੱਠ ਲੱਖ ਰੁਪਇਆ ਵਿਜੇਂਦਰ ਸਿੰਗਲੇ ਦਾ ਬਚਿਆ ਪਿਆ ਸੀ ਉਹ ਵੀ ਦੇਤਾ। ਇੱਕ ਇੱਕ ਰੁਪਏ ਦਾ ਹਿਸਾਬ ਦੇਊਂਗਾ। ਅੱਗੇ ਜਨਤਾ ਹੈ, ਪਬਲਿਕ ਜੱਜ ਹੈ, ਉਹ ਫੈਸਲਾ ਕਰਨਗੇ। ਜੋ ਵੀ ਫੈਸਲਾ ਹੋਊਗਾ ਖਿੜੇ ਮੱਥੇ ਪ੍ਰਵਾਨ ਹੋਊ।
ਮਾਨ ਸਾਹਿਬ, ਇੱਕ ਜਿਵੇਂ ਕੱਲ ਨਗਰ ਕੌਂਸਲ ਦੇ ਪ੍ਰਧਾਨ ਨੇ ਲਹਿਰਾ ਗਾਗਾ ਦੇ, ਉਹਨਾਂ ਨੇ ਕੱਚੇ ਮਕਾਨ ਪੱਕਾ ਦੇ ਚੈੱਕ ਵੰਡੇ ਨੇ, ਜੋ ਕਿ ਚੋਣ ਜਾਬਤਾ ਲੱਗਿਆ ਹੋਇਆ ਹੈਗਾ।
ਦੇਖੋ, ਇਸ ਤਰ੍ਹਾਂ ਦੀਆਂ ਜਿਹੜੀ ਘਟਨਾਵਾਂ ਨੇ ਉਹ ਇਹ ਕਰਦੇ ਨੇ, ਕੋਸ਼ਿਸ਼ ਕਰਦੇ ਨੇ ਵੋਟਾਂ ਦੇ ਨੇੜੇ ਆ ਕੇ ਲੋਲੀਪੌਪ ਦੇਣ ਦੀ। ਕੱਚੇ ਮਕਾਨਾਂ ਦੇ ਪੱਕੇ ਮਕਾਨ ਹੁਣ ਕਿਵੇਂ ਯਾਦ ਆ ਗਏ ਇਹਨਾਂ ਨੂੰ ਸਾਰਾ ਕੁਝ? ਇਹ ਇਹ ਸਾਰੇ ਫੰਡ, ਸਾਰੇ ਜਿਹੜੇ ਸੁਵਿਧਾਵਾਂ ਨੇ ਹੁਣ ਕਿਵੇਂ ਯਾਦ ਆ ਗਈਆਂ? ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ, ਅਸੀਂ ਵੀ ਉਹਨਾਂ ਨੂੰ ਸ਼ਿਕਾਇਤ ਕਰਾਂਗੇ। ਪਰ ਜੇ ਕੁਝ ਵੰਡਦੇ ਨੇ, ਮੈਂ ਤਾਂ ਕਹਿੰਦਾ ਲੋਕਾਂ ਨੂੰ ਕਹਿਣਾ ਕਿ ਕੋਈ ਗੱਲ ਨਹੀਂ, ਕੁਛ ਨਾ ਕੁਛ ਮਿਲ ਰਿਹਾ, ਪਰ ਲੋਕਾਂ ਨੇ ਇਹਦੇ ਨਾਲ ਬਦਲਣਾ ਨਹੀਂ। ਲੋਕਾਂ ਨੇ ਆਪਣਾ ਮਨ ਬਣਾ ਰੱਖਿਆ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ।